ਮੋਗਾ ਜ਼ਿਲ੍ਹਾ, ਪਿੰਡ ਲੋਪੋ, ਸੰਤਾਂ ਮਹਾਂਪੁਰਸ਼ਾਂ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ। ਬਾਬਾ ਜੀ ਅਲਾ ਯਾਰ ਜੀਆਂ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਤੁਸੀਂ ਪਿੰਡ ਚਲੇ ਜਾਓ, ਤਾਂ ਬਾਬਾ ਜੀ ਨੇ ਹੁਕਮ ਕੀਤਾ ਕਿ ਕੋਈ ਸਮਾਂ ਆਊਗਾ, ਪਿੰਡ ਸਾਰਾ ਹੀ ਇੱਥੇ ਆ ਜੂ। ਅੱਜ ਪਿੰਡ ਦੇ ਵਿਚਾਲੇ ਜਗ੍ਹਾ, ਆਓ ਤੁਹਾਨੂੰ ਦਰਸ਼ਨ ਕਰਾਈਏ।
ਧੰਨ ਬਾਬਾ ਅਲਾ ਯਾਰ ਫਕੀਰ, ਲੋਪੋ ਦੀ ਜੜ ਲਾਉਣ ਵਾਲੇ, ਜਿਨ੍ਹਾਂ ਨੇ ਧੰਨ ਧੰਨ ਬਾਬਾ ਅਲਾ ਯਾਰ ਜੀਆਂ ਨੇ ਇਸ ਲੋਪੋ ਦੇ ਵਿੱਚ ਛੇਵੇਂ ਸਤਿਗੁਰੂ ਜੀ ਦੀ ਉਪਾਸ਼ਨਾ ਕੀਤੀ, ਉਹਨਾਂ ਨੂੰ ਯਾਦ ਕੀਤਾ, ਤਾਂ ਦਿਲੋਂ ਯਾਦ ਕਰਦਿਆਂ ਹੋਇਆਂ ਛੇਵੇਂ ਸਤਿਗੁਰੂਆਂ ਜੀ ਨੇ ਬਾਬਾ ਅਲਾ ਯਾਰ ਫਕੀਰ ਜੀਆਂ ਨੂੰ ਦਰਸ਼ਨ ਦੇਣ ਦੀ ਖਾਤਰ ਲੋਪੋ ਆਏ। ਇਹ ਬਹੁਤ ਪੁਰਾਣੀ ਜਗ੍ਹਾ ਹੈ। ਬਾਬਾ ਅਲਾ ਯਾਰ ਫਕੀਰ ਜੀ, ਜਿਨ੍ਹਾਂ ਨੇ ਛੇਵੇਂ ਸਤਿਗੁਰੂ ਜੀ ਨੂੰ ਅੰਦਰੋਂ ਅੰਦਰੀ ਅਰਦਾਸਾਂ ਬੇਨਤੀਆਂ ਕਰਕੇ, ਤਪੱਸਿਆ ਕਰਕੇ ਬਹੁਤ ਲੰਮੇ ਸਮੇਂ ਤੋਂ ਇਸ ਜਗ੍ਹਾ ਤੇ ਜੰਡ ਕਰੀਰ ਸੀ, ਤਾਂ ਉਸ ਸਮੇਂ ਬਾਬਾ ਅਲਾ ਯਾਰ ਫਕੀਰ ਜੀ ਇਸ ਜਗ੍ਹਾ ਤੇ ਤਪੱਸਿਆ ਕਰਦੇ ਸੀ। ਪਿਛਲੇ ਕੌਲ ਕਰਾਰ ਪੂਰੇ ਕਰਦੇ ਹੋਏ ਛੇਵੇਂ ਸਤਿਗੁਰੂਆਂ ਜੀ ਨੇ ਇਹਨਾਂ ਨੂੰ ਇੱਥੇ ਦਰਸ਼ਨ ਦਿੱਤੇ। ਫਿਰ ਇਸੇ ਜਗ੍ਹਾ ਦੇ ਇੱਕ ਨਾਲ ਬਾਬਾ ਧੰਨਾ ਸਿੰਘ ਜੀ, ਉਹਨਾਂ ਨੇ, ਦੱਸਦੇ ਆ ਪੁਰਾਣੇ ਸਿੱਖ ਜਿਹੜੇ ਪੁਰਾਣੇ ਸੇਵਕ ਨੇ, ਉਹ ਦੱਸਦੇ ਆ ਵੀ ਇੱਥੇ ਗੰਗਾ ਸੀ, ਇਹ ਗੰਗਾ ਸੀ, ਇਹ ਬਿਲਕੁਲ ਬਾਬਾ ਅਲਾ ਯਾਰ ਫਕੀਰ ਜੀ ਦੇ ਕੋਲ ਹੈ। ਇਹ ਗੰਗਾ ਹੈ ਜੋ ਤੁਸੀਂ ਦੇਖ ਰਹੇ ਹੋ। ਸਾਰੇ ਲੋਕ ਪੁਰਾਣੇ ਜਿਹੜੇ ਆ ਨਾ, ਉਹ ਦੱਸਦੇ ਆ ਕਿ ਵੀ ਧੰਨ ਧੰਨ ਬਾਬਾ ਧੰਨਾ ਸਿੰਘ ਜੀ ਤਪਸਵੀ, ਬਹੁਤ ਹੀ ਗੁਣੀ ਗਿਆਨੀ, ਉਹਨਾਂ ਦੀ ਛੱਡੀ ਹੋਈ ਖੂੰਡੀ ਹਰਿਦੁਆਰ ਇੱਥੇ ਆ ਕੇ ਨਿਕਲੀ ਸੀਗੀ ਜੀ। ਫਿਰ ਇਸ ਨੂੰ ਗੰਗਾ ਦਾ ਖਿਤਾਬ ਦਿੱਤਾ ਗਿਆ ਸੰਤਾਂ ਮਹਾਂਪੁਰਸ਼ਾਂ ਵੱਲੋਂ। ਇਹ ਪਿੰਡ ਲੋਪੋ ਦੀ ਧਰਤੀ ਹੈ। ਇਸ ਗੰਗਾ ਦੇ ਵਿੱਚ ਪਿੰਡ ਦਾ ਬਹੁਤ ਗਲਤ ਪਾਣੀ ਪੈਂਦਾ ਸੀ, ਤਾਂ ਸੰਤ ਬਾਬਾ ਬਿਸ਼ਨ ਸਿੰਘ ਜੀ, ਧੰਨ ਧੰਨ ਬਾਬਾ ਜੋਗਿੰਦਰ ਸਿੰਘ ਜੀ, ਉਹਨਾਂ ਤੋਂ ਵਰੋਸਾਏ ਸੰਤ ਬਾਬਾ ਅਮਰ ਸਿੰਘ ਜੀਆਂ ਨੇ ਇਸ ਜਗ੍ਹਾ ਨੂੰ ਚਾਰ ਚੁਫੇਰਿਓਂ ਪੱਕਾ ਕਰਕੇ ਸਾਫ਼ ਸੁਥਰਾ ਪਾਣੀ ਵਿੱਚ ਪਾਉਣਾ ਸ਼ੁਰੂ ਕੀਤਾ। ਇੱਥੇ ਉਹਨਾਂ ਮਹਾਂਪੁਰਸ਼ਾਂ ਵੱਲੋਂ ਹੀ ਮੋਟਰ ਲਾਈ ਗਈ।
ਤਾਂ ਕਿ ਇਸ ਜਗ੍ਹਾ ਤੇ ਗੰਗਾ ਦੇ ਵਿੱਚ ਆਉਂਦੇ ਜਾਂਦੇ ਦੁੱਖ ਕੱਟੇ ਜਾਣਗੇ। ਜਿਹੜੇ ਇਨਸਾਨ ਨੂੰ ਕਿਸੇ ਤਰ੍ਹਾਂ ਦੀ ਬਿਮਾਰੀ ਹੋਊਗੀ, ਇਸ ਗੰਗਾ ਦੇ ਵਿੱਚ ਇਸ਼ਨਾਨ ਕਰਕੇ ਕਈ ਪ੍ਰਕਾਰ ਦੇ ਕੋਹੜ ਕੱਟੇ ਜਾਂਦੇ ਆ। ਤਾਂ ਇੱਥੇ ਬਾਬਾ ਅਮਰ ਸਿੰਘ ਜੀਆਂ ਨੇ ਦੱਸਿਆ ਕਿ ਪਿੰਡ ਵਾਲਿਆਂ ਨੂੰ ਵੀ ਭਾਈ, ਇੱਥੇ ਤੁਸੀਂ ਸਫਾਈ ਰੱਖਿਆ ਕਰੋ, ਬਹੁਤ ਤਪਸਵੀ ਜਗ੍ਹਾ ਹੈ, ਇਹ ਗੰਗਾ ਹੈ। ਤਾਂ ਫਿਰ ਉਹਨਾਂ ਤੋਂ ਵਰੋਸਾਏ ਬਾਬਾ ਬਿੰਦਰ ਸਿੰਘ ਜੀ, ਜਿਹੜੇ ਕਿ ਹੁਣ ਬਾਬਾ ਗਹਿਣੇ ਸ਼ਾਹ Malle wale sant ਦੀ ਜਗ੍ਹਾ ਤੇ ਮੁੱਖ ਸੇਵਾਦਾਰ ਨੇ, ਉਹਨਾਂ ਦੀ ਸਰਪ੍ਰਸਤ ਹੇਠ ਇਹ ਜਿਹੜੀ ਗੰਗਾ ਦੀ ਸੇਵਾ ਚੱਲ ਰਹੀ ਹੈ। ਬਹੁਤ ਹੀ ਸੁੰਦਰ, ਬਹੁਤ ਹੀ ਵਧੀਆ ਦਿਲੋਂ ਧੰਨ ਧੰਨ ਬਾਬਾ ਬਿਸ਼ਨ ਸਿੰਘ ਜੀ, ਬਾਬਾ ਜੋਗਿੰਦਰ ਸਿੰਘ ਜੀ ਗਹਿਣੇ ਸ਼ਾਹ, ਧੰਨ ਧੰਨ ਬਾਬਾ ਅਮਰ ਸਿੰਘ ਜੀ ਤੇ ਮਹਾਂਪੁਰਸ਼ ਲੋਪੋ ਵਾਲੇ ਬਾਬਾ ਬਿੰਦਰ ਸਿੰਘ ਜੀ ਗੁਰਸੰਗਤਾਂ ਦੇ ਨਾਲ ਰਲ ਮਿਲ ਕੇ ਪਿੰਡ ਦਾ ਅਲੀਸ਼ਾਨ ਇਹ ਸਥਾਨ ਬਣਾ ਰਹੇ ਨੇ। ਤੁਸੀਂ ਦੇਖੋ, ਬਹੁਤ ਹੀ ਬਹੁਤ ਹੀ ਸੁੰਦਰ ਜਗ੍ਹਾ ਬਣ ਰਹੀ ਹੈ। ਇਹ ਗੁਰਸੰਗਤਾਂ ਵੱਲੋਂ ਤੇ ਮਹਾਂਪੁਰਸ਼ਾਂ ਵੱਲੋਂ ਤੋਰੀ ਹੋਈ ਸੇਵਾ ਹੈ। ਦਿਨ ਰਾਤ ਮਹਾਂਪੁਰਸ਼ ਇੱਕ ਕਰ ਰਹੇ ਨੇ। ਬਹੁਤ ਹੀ ਸੁੰਦਰ ਜਗ੍ਹਾ ਬਣ ਰਹੀ ਹੈ। ਇਸ ਜਗ੍ਹਾ ਨੂੰ, ਇਸ ਲੋਪੋ ਦੇ ਵਿੱਚ ਦਰਸ਼ਨ ਮੇਲਾ ਕਰਨ ਵਾਸਤੇ ਗੁਰਸੰਗਤਾਂ ਬੜੀ ਦੂਰੋਂ ਦੂਰੋਂ ਇਸ ਅਲੀਸ਼ਾਨ ਜਗ੍ਹਾ ਨੂੰ ਦੇਖਣ ਵਾਸਤੇ ਆਇਆ ਕਰਨਗੇ। ਇਹ ਤੁਸੀਂ ਗੁਰਸੰਗਤ ਜੀ ਦੇਖ ਰਹੇ ਹੋ ਕਿ ਇਹ ਜਗ੍ਹਾ ਬਣ ਰਹੀ ਹੈ, ਤਿਆਰ ਹੋਈ ਜਾ, ਫਿਰ ਵੀ ਬਹੁਤ ਤੇਜ਼ੀ ਦੇ ਨਾਲ ਇਸ ਜਗ੍ਹਾ ਨੂੰ ਬਹੁਤ ਸੁੰਦਰ ਬਣਾ ਰਹੇ ਨੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਮਹਾਂਪੁਰਸ਼ ਜਿਹੜੇ ਲੋਪੋ ਵਾਲੇ ਨੇ। ਤੁਸੀਂ ਦੇਖ ਲਓ, ਬਹੁਤ ਚਾਰ ਦੀਵਾਰੀ ਸੁੰਦਰ, ਕਿਧਰੇ ਦਿਨ ਰਾਤ ਸੇਵਾ ਚੱਲਦੀ ਰਹਿੰਦੀ ਆ। ਤੁਸੀਂ ਧਿਆਨ ਨਾਲ ਦੇਖੋ ਸੰਗਤ ਜੀ, ਸੇਵਾ ਚੱਲੀ ਜਾਂਦੀ ਆ, ਕਿਉਂਕਿ ਇੱਥੇ ਦਿਲ ਤੋਂ ਥੋੜ੍ਹੀ ਬਹੁਤੀ ਜਿੰਨੀ ਵੀ ਸੇਵਾ ਕੋਈ ਕਰਦਾ ਹੈ, ਉਹ ਦਰਗਾਹ ਦੇ ਵਿੱਚ ਹਰੀ ਆ। ਇਹ ਕਲਯੁਗ ਦਾ ਸਮਾਂ ਹੈ ਗੁਰਸੰਗਤ ਜੀ। ਇੱਥੇ ਲੋਪੋ ਦੇ ਵਿੱਚ ਜੈਸਾ ਵੀ ਤੁਸੀਂ ਕਰੋਗੇ, ਜੈਸਾ ਬੀਜੋਗੇ ਵੈਸਾ ਵੱਢ ਲਓਗੇ, ਕਿਉਂਕਿ ਇਹ ਪੀਰਾਂ, ਫਕੀਰਾਂ, ਸੰਤਾਂ, ਮਹਾਂਪੁਰਸ਼ਾਂ, ਰਿਸ਼ੀਆਂ, ਮੁਨੀਆਂ ਦੀ ਧਰਤੀ ਹੈ। ਕਿਉਂਕਿ ਇੱਥੇ ਬਾਬਾ ਅਲਾ ਯਾਰ ਜੀ ਨੇ ਕਿਰਪਾ ਕੀਤੀ ਤਾਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇਸ ਲੋਪੋ ਦੇ ਵਿੱਚ ਆਪਣੇ ਚਰਨ ਕਮਲ ਪਾਏ। ਤਾਂ ਗੁਰਸੰਗਤ ਜੀ, ਇਹ ਲੋਪੋ ਨੂੰ ਖਿਤਾਬ ਦਿੱਤਾ ਛੇਵੇਂ ਪਾਤਸ਼ਾਹ ਜੀਆਂ ਨੇ। ਇਹ ਸੰਤਾਂ ਮਹਾਂਪੁਰਸ਼ਾਂ, ਪੀਰਾਂ ਫਕੀਰਾਂ ਦੀ ਧਰਤੀ ਹੈ, ਰਿਸ਼ੀਆਂ ਮੁਨੀਆਂ ਦੀ ਧਰਤੀ ਹੈ। ਇਹ ਤਪਸਵੀ ਜਗ੍ਹਾ ਹੈ ਜੋ ਤੁਸੀਂ ਦੇਖ ਰਹੇ ਹੋ। ਬਹੁਤ ਜ਼ਿਆਦਾ ਇਸ ਲੋਪੋ ਦੇ ਵਿੱਚ ਤਪੱਸਿਆ ਹੋਈ ਹੈ। ਜਿਵੇਂ ਧੰਨ ਧੰਨ ਬਾਬਾ ਖੁਦਾ ਸਿੰਘ ਜੀ ਦੀ ਕਿਰਪਾ, ਧੰਨ ਧੰਨ ਬਾਬਾ ਭਗਤ ਸਿੰਘ ਮਿੱਤ ਸਿੰਘ ਜੀ ਮਹਾਰਾਜ ਤੇ ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇਸ ਲੋਪੋ ਨੂੰ ਰੌਸ਼ਨ ਕੀਤਾ। ਇਸ ਏਰੀਏ ਦੇ ਨਹੀਂ, ਪੂਰੇ ਪੰਜਾਬ ਦੇ ਵਿੱਚ ਸੇਵਾ ਦੇ ਕੁੰਭ ਚਲਾ ਕੇ ਧੁੰਮਾਂ ਮਚਾ ਦਿੱਤੀਆਂ ਧੰਨ ਧੰਨ ਸਵਾਮੀ ਦਰਬਾਰਾ ਸਿੰਘ ਜੀ ਮਹਾਂਪੁਰਸ਼ ਲੋਪੋ ਵਾਲਿਆਂ ਨੇ। ਐਸੀ ਸ਼ਕਤੀ ਆਈ ਜੋ ਕਿ ਗੁਰਸੰਗਤ ਜੀ, ਪੂਰੀ ਦੁਨੀਆ ਦੇ ਵਿੱਚ ਲੋਪੋ ਦਾ ਨਾਂ ਸਵਾਮੀ ਦਰਬਾਰਾ ਸਿੰਘ ਜੀ ਦੇ ਕਰਕੇ ਹੀ ਮਸ਼ਹੂਰ ਹੈ। ਸਮੇਂ-ਸਮੇਂ ਦੇ ਨਾਲ ਇਸ ਲੋਪੋ ਦੇ ਵਿੱਚ ਸੰਤ ਮਹਾਂਪੁਰਸ਼ ਆਉਂਦੇ ਰਹੇ ਨੇ। ਧੰਨ ਧੰਨ ਬਾਬਾ ਧੰਨਾ ਸਿੰਘ ਜੀਆਂ ਨੇ ਬਹੁਤ ਲੰਮੇ ਸਮੇਂ ਤੋਂ ਤਪੱਸਿਆ ਕੀਤੀ, ਜਿਨ੍ਹਾਂ ਦੇ ਬੈਠਿਆਂ ਦੇ ਭਰਿੰਡਾਂ ਦੀਆਂ ਖੱਖਰਾਂ ਲੱਗ ਗਈਆਂ ਸੀ। ਧੰਨ ਧੰਨ ਬਾਬਾ ਕੌਂਕਿਆਂ ਵਾਲੇ ਬਾਬਾ ਨਿਦਾਨ ਸਿੰਘ ਜੀ, ਬਾਬਾ ਬਿਸ਼ਨ ਸਿੰਘ ਜੀ, ਧੰਨ ਧੰਨ ਬਾਬਾ ਜਮੀਤ ਸਿੰਘ ਜੀ, ਬ੍ਰਹਮ ਪ੍ਰਕਾਸ਼ ਮੁਨੀ ਜੀ ਮਹਾਰਾਜ, ਬਹੁਤ ਤਪਸਵੀ ਸਾਧੂ ਹੋਏ ਨੇ, ਜੋ ਕਿ ਇਸ ਲੋਪੋ ਦੇ ਵਿੱਚ ਤਪੱਸਿਆ ਕਰਦੇ ਰਹੇ ਬਹੁਤ ਲੰਮੇ ਸਮੇਂ ਤੋਂ। ਧੰਨ ਹੈ ਐਸੀ ਧਰਤੀ ਲੋਪੋ ਦੀ। ਕੁੰਭ ਚੱਲਿਆ ਸੇਵਾ ਦਾ ਇਸ ਲੋਪੋ ਦੇ ਵਿੱਚ। ਬਹੁਤ ਸੁੰਦਰ ਜਗ੍ਹਾ ਬਣ ਰਹੀ ਹੈ, ਬਸ ਸੇਵਾ ਚੱਲ ਰਹੀ ਹੈ। ਇਹ ਬਾਬਾ ਜੋਗਿੰਦਰ ਸਿੰਘ ਜੀ, ਬਾਬਾ ਅਮਰ ਸਿੰਘ ਜੀ, ਬਾਬਾ ਬਿੰਦਰ ਸਿੰਘ ਜੀ, ਜੋ ਕਿ ਇਸ ਵਕਤ ਮੱਲੇ ਵਾਲੇ ਸੰਤਾਂ ਦੀ ਗੱਦੀ ਦੇ ਮੁੱਖ ਸੇਵਾਦਾਰ ਨੇ, ਉਹ ਮੂਹਰੇ ਲੱਗ ਕੇ ਸੇਵਾ ਕਰਾ ਰਹੇ ਨੇ ਗੁਰਸੰਗਤਾਂ ਦੇ ਨਾਲ। ਇਸ ਜਗ੍ਹਾ ਤੇ ਕੋਈ ਵੀ ਸੇਵਾ ਕਰ ਸਕਦਾ ਵਾ, ਕਿਉਂਕਿ ਇਹ ਕਿਸੇ ਇੱਕ ਦਾ ਨਹੀਂ ਆ, ਇਹ ਸਭ ਦਾ ਸਾਂਝਾ ਸਥਾਨ ਹੈ। ਪਿੰਡ ਦਾ ਆਲੀਸ਼ਾਨ ਸਥਾਨ ਬਣ ਰਿਹਾ ਹੈ। ਬਿਲਕੁਲ ਲੋਪੋ ਦੇ ਵਿੱਚ ਆ ਕੇ ਬੱਸ ਅੱਡੇ ਦੇ ਨਾਲ ਹੀ ਇਹ ਜਗ੍ਹਾ ਹੈ। ਉੱਥੇ ਜਦ ਮਰਜ਼ੀ ਤੁਸੀਂ ਆ ਕੇ ਕੋਈ ਸੇਵਾ ਵਗੈਰਾ ਵੀ ਕਰ ਸਕਦੇ ਹੋ। ਇਹ ਤੁਹਾਡੀ ਆਪਣੀ ਸਰਧਾ ਹੈ।
ਐ ਲੋਪੋ ਦੀ ਧਰਤੀਏ, ਤੈਂ ਕੀ ਪੁੰਨ ਕਰਿਆ।
ਇੱਧਰ ਆ ਜਾ।
ਵਾਹ ਜੀ ਵਾਹ, ਕਿ ਲੋਪੋ ਦੀ ਧਰਤੀਏ, ਪਤਾ ਨਹੀਂ ਕਿਹੜੇ ਜਨਮਾਂ ਦਾ ਤੂੰ ਪੁੰਨ ਕੀਤਾ ਜਿਨ੍ਹਾਂ ਨੇ। ਸੰਗਤ ਜੀ, ਜੋ ਇਹ ਗੰਗਾ ਦੇ ਵਿੱਚ ਬਹੁਤ ਸ਼ਾਨਦਾਰ ਚੀਜ਼ ਬਣ ਰਹੀ ਹੈ, ਉੱਥੇ ਇਸ ਤਰ੍ਹਾਂ ਦੀਆਂ ਮੂਰਤੀਆਂ ਲੱਗਣਗੀਆਂ ਕਿ ਬੜੀ ਦੂਰੋਂ ਦੂਰੋਂ ਆ ਕੇ ਇਸ ਜਗ੍ਹਾ ਨੂੰ ਦੇਖਿਆ ਕਰਨਗੇ। ਪੁਰਾਣਾ ਵਿਰਸਾ ਉਸੇ ਤਰ੍ਹਾਂ ਹੀ ਬਲਦ, ਜਿਵੇਂ ਕਿ ਪੁਰਾਣੇ ਕਿਸਾਨ ਜਾਂ ਜਿਸ ਤਰ੍ਹਾਂ ਕੋਈ ਹੱਥੀਂ ਕੰਮ ਕਰਨ ਵਾਲੇ, ਇਸ ਤਰ੍ਹਾਂ ਦੀਆਂ ਬੜੀਆਂ ਸੁੰਦਰ ਤਸਵੀਰਾਂ ਲੱਗਣਗੀਆਂ ਇੱਥੇ। ਸ਼ਹੀਦ ਭਗਤ ਸਿੰਘ ਜੀ, ਇਹ ਬਲਦਾਂ ਦੀ ਜੋੜੀ ਆ, ਹੋਰ ਬਹੁਤ ਸਾਰਾ ਸਮਾਨ ਹੈ, ਜਿਵੇਂ ਕਿ ਮੋਰ ਵਗੈਰਾ ਹੋ ਗਏ ਨੇ। ਬੜੀ ਸੁੰਦਰ ਚੀਜ਼ ਬਣੂਗੀ ਇਹ। ਗੁਰਸੰਗਤ ਜੀ, ਤੁਸੀਂ ਦੇਖੋਗੇ ਬਹੁਤ ਆਲੀਸ਼ਾਨ ਚੀਜ਼ ਬਣੇਗੀ। ਜੋ ਪੁਰਾਣਾ ਵਿਰਸਾ ਹੈ ਨਾ, ਉਹ ਸਾਰਾ ਇੱਥੇ ਵਿਖਾਇਆ ਜਾਊਗਾ। ਇਹ ਜਿਵੇਂ ਜਿਵੇਂ ਸਮਾਂ ਲੱਗਦਾ, ਸਮਾਨ ਜਿਹੜਾ ਇਹ ਕੋਈ ਜਾਨਵਰ, ਬਲਦ ਵਗੈਰਾ ਸਭ ਕੋਈ ਚੀਜ਼ ਇਸ ਤਰ੍ਹਾਂ ਆਈ ਜਾਂਦੇ ਨੇ।
ਮੋਰ।
ਇਹ ਮੋਰ ਆ, ਬਹੁਤ ਕਾਫੀ ਚੀਜ਼ਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੁਸੀਂ ਪੂਰੀ ਗੌਰ ਨਾਲ ਦੇਖਿਓ। ਇਹ ਬਹੁਤ ਸਾਰੀਆਂ ਤਸਵੀਰਾਂ ਇਦਾਂ ਦੀਆਂ ਲੱਗਣੀਆਂ, ਵਿੱਚ ਮਹਾਂਪੁਰਸ਼ਾਂ ਦੀਆਂ ਵੀ ਲੱਗਣਗੀਆਂ ਤੇ ਪੁਰਾਣੇ ਵਿਰਸੇ ਦਾ ਪੂਰਾ ਸੀਨ ਦਿਖਾਇਆ ਜਾਊਗਾ ਲੋਪੋ ਦੇ ਵਿੱਚ। ਅਤੀ ਸੁੰਦਰ, ਬਹੁਤ ਜ਼ਿਆਦਾ। ਤੇ ਬਸ ਇਸ ਤਰ੍ਹਾਂ ਤੁਸੀਂ ਦਰਸ਼ਨ ਮੇਲਾ ਕਰਦੇ ਰਹੋ। ਜਿਵੇਂ ਜਿਵੇਂ ਕਿ ਇਸ ਜਗ੍ਹਾ ਤੇ ਸੇਵਾ ਚੱਲ ਰਹੀ ਆ, ਜਿਵੇਂ ਜਿਵੇਂ ਕੋਈ ਚੀਜ਼ ਇਸ ਜਗ੍ਹਾ ਤੇ ਆਏਗੀ, ਤਾਂ ਗੁਰਸੰਗਤ ਜੀ, ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਰਵਾਂਗੇ। ਬਾਕੀ ਗੁਰੂ ਦੀ ਕਿਰਪਾ ਨਾਲ ਜਿਵੇਂ ਸੇਵਾ ਚੱਲਦੀ ਆ, ਇਹ ਸਾਰੇ ਪਿੰਡ ਵੱਲੋਂ ਮਹਾਂਪੁਰਸ਼ਾਂ ਦੇ ਨਾਲ ਰਲ ਮਿਲ ਕੇ ਇਹ ਚਲਾ ਰਹੇ ਨੇ। ਬੜੀ ਕਿਰਪਾ ਹੈ ਇਸ ਲੋਪੋ ਦੀ ਧਰਤੀ ਦੇ ਉੱਪਰ ਸੰਤਾਂ, ਮਹਾਂਪੁਰਸ਼ਾਂ, ਰਿਸ਼ੀਆਂ, ਮੁਨੀਆਂ ਦੀ। ਧੰਨ ਨੇ, ਧੰਨ ਹੈ ਛੇਵੇਂ ਸਤਿਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੇ ਇਸ ਪਿੰਡ ਦੇ ਵਿੱਚ ਚਰਨ ਪਾ ਕੇ ਪੂਰੀ ਦੁਨੀਆ ਦੇ ਵਿੱਚ ਲੋਪੋ ਨੂੰ ਰੌਸ਼ਨ ਕਰ ਦਿੱਤਾ ਹੈ। ਤੇ ਉਹਨਾਂ ਹੀ ਕਿਰਪਾ ਦੇ ਨਾਲ ਇਸ ਪਿੰਡ ਦੇ ਵਿੱਚ ਜਿਵੇਂ ਜਿਵੇਂ ਕੰਮ ਵਗੈਰਾ ਚੱਲਦੇ ਰਹਿੰਦੇ ਨੇ, ਤਾਂ ਉਸੇ ਤਰ੍ਹਾਂ ਹੀ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਰੱਖੇ, ਪਿੰਡ ਦੀ ਸ਼ਾਨ ਬਣਦੀ ਰਹੇ। ਇਹ ਜਿਵੇਂ ਜਿਵੇਂ ਮੌਕਾ ਮਿਲਦਾ ਸਾਨੂੰ, ਉਸੇ ਤਰ੍ਹਾਂ ਤੁਹਾਨੂੰ ਚੀਜ਼ ਵਿਖਾਉਂਦੇ ਰਵਾਂਗੇ। ਇਹ ਹਲ ਤੇ ਪੰਜਾਲੀ ਹੈ, ਜਿਹੜੇ ਪੁਰਾਣੇ ਜ਼ਮਾਨੇ ਦਾ ਪੂਰਾ ਸੋਹਣਾ ਵਿਰਸਾ। ਮਹਾਂਪੁਰਸ਼ ਬਾਬਾ ਬਿੰਦਰ ਸਿੰਘ ਜੀ, ਜਿਹੜੇ Malle wale sant ਦੇ ਉੱਥੇ ਮੁੱਖ ਸੇਵਾਦਾਰ ਨੇ, ਬੜੀ ਕਿਰਪਾ ਏ ਉਹਨਾਂ ਦੀ ਵੀ ਇਸ ਪਿੰਡ ਤੇ, ਕਿਉਂਕਿ ਲੋੜ ਅਨੁਸਾਰ ਇਸ ਪਿੰਡ ਦੇ ਵਿੱਚ ਕੰਮ ਕਰਵਾਉਂਦੇ ਰਹਿੰਦੇ ਨੇ। ਸਾਰੇ ਮਹਾਂਪੁਰਸ਼ਾਂ ਦਾ ਬੜਾ ਯੋਗਦਾਨ ਹੈ ਇਸ ਪਿੰਡ ਦੇ ਵਿੱਚ। ਬਹੁਤ ਸ਼ੁਕਰਗੁਜ਼ਾਰ ਹੈ, ਧੰਨ ਹੈ ਇਹ ਲੋਪੋ ਦੀ ਧਰਤੀ, ਜਿੱਥੇ ਬਹੁਤ ਹੀ ਤਪਸਵੀ ਸਾਧੂ ਸੰਤ ਮਹਾਤਮਾ ਰਿਸ਼ੀ ਮੁਨੀ ਅਵਤਾਰ ਲੈ ਕੇ ਆਏ। ਇਹ ਸਾਰੀ ਕਿਰਪਾ ਛੇਵੇਂ ਸਤਿਗੁਰੂ ਜੀ ਦੀ ਹੈ, ਜਿਨ੍ਹਾਂ ਨੇ ਸਭ ਤੇ ਕਿਰਪਾ ਕੀਤੀ। ਜਿਵੇਂ ਜਿਵੇਂ ਸਾਨੂੰ ਹੋਰ ਵੀ ਇਸ ਜਗ੍ਹਾ ਤੇ ਦੇਖਣ ਨੂੰ ਮਿਲਦਾ ਹੈ, ਉਸੇ ਤਰ੍ਹਾਂ ਤੁਹਾਨੂੰ ਅਸੀਂ ਇਸ ਚੈਨਲ ਦੇ ਉੱਪਰ ਰੋਜ਼ ਤੁਹਾਨੂੰ ਸਮੇਂ ਦੇ ਨਾਲ ਦਰਸ਼ਨ ਮੇਲਾ ਕਰਾਵਾਂਗੇ। ਬਾਕੀ ਸੇਵਾ ਚੱਲ ਰਹੀ ਆ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਹੈ, ਸਹਿਯੋਗ ਹੈ ਜਿਹੜਾ ਮਹਾਂਪੁਰਸ਼ਾਂ ਦੇ ਨਾਲ ਰਲ ਮਿਲ ਕੇ ਇਸ ਲੋਪੋ ਦੀ ਧਰਤੀ ਦੇ ਉੱਪਰ ਜਿਹੜਾ ਕੁੰਭ ਆ, ਸੇਵਾ ਚੱਲ ਰਹੀ ਹੈ। ਜੇ ਕੋਈ ਵੀ ਇਨਸਾਨ ਇਸ ਜਗ੍ਹਾ ਤੇ ਸੇਵਾ ਕਰਦਾ ਏ ਜਾਂ ਕਰਨ ਆਉਂਦਾ ਏ, ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਹੀ ਇਹ ਲੇਖਾ ਜੋਖਾ ਲਿਖਿਆ ਜਾਂਦਾ ਏ। ਤੇ ਇਹ ਦਰਗਾਹ ਦੇ ਵਿੱਚ ਹਰਾ ਏ। ਸਾਰੇ ਜਣੇ ਰਲ ਮਿਲ ਕੇ ਇਸ ਜਗ੍ਹਾ ਦੇ ਉੱਪਰ ਸਾਨੂੰ ਸੇਵਾ ਕਰਨ ਦਾ ਇੱਕ ਬਹੁਤ ਵੱਡਾ ਮੌਕਾ ਮਿਲਿਆ। ਆਓ ਆਪਾਂ ਸਾਰੇ ਜਣੇ ਰਲ ਮਿਲ ਕੇ ਮਹਾਂਪੁਰਸ਼ਾਂ ਦੇ ਨਾਲ ਇਸ ਲੋਪੋ ਨੂੰ ਆਪਾਂ ਬਹੁਤ ਸੁੰਦਰ ਬਣਾਈਏ, ਕਿਉਂਕਿ ਮਹਾਂਪੁਰਸ਼ਾਂ ਦੇ ਨਾਲ ਰਲ ਮਿਲ ਕੇ ਸਾਰਾ ਕੰਮ ਹੋ ਰਿਹਾ ਹੈ। ਤੇ ਬਹੁਤ ਧੰਨਵਾਦ ਆ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਂਪੁਰਸ਼ਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਚੜ੍ਹਦੀ ਕਲਾ ਰੱਖੇ, ਸੱਚੇ ਪਾਤਸ਼ਾਹ ਮਿਹਰ ਕਰੇ, ਤੰਦਰੁਸਤੀ ਬਖਸ਼ੇ, ਵਾਹਿਗੁਰੂ ਭਲਾ ਕਰੇ।